Khanauri border ਤੇ ਜੋ ਕਿਸਾਨ ਨੇ ਉਹ ਲਗਾਤਾਰ ਡਟੇ ਹੋਏ ਨੇ। ਦਸ ਮਹੀਨੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ। ਸਭ ਦੇ ਵਿਚਾਲੇ dallewal ਦੀ ਸੁਰੱਖਿਆ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ ਹੁਣ ਬੈਰੀਕੇਡਸ ਲਗਾ ਦਿੱਤੇ ਗਏ ਨੇ। ਆਉਣ ਜਾਣ ਵਾਲੀ ਹਰ ਗੱਡੀ ਦਾ ਨੰਬਰ ਨੋਟ ਕੀਤਾ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਆਪਣੇ ਪੱਧਰ ਤੇ ਹੀ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ। ਚਾਲਕਾਂ ਤੋਂ ਆਉਣ ਜਾਣ ਦਾ ਕਾਰਨ ਪੁੱਛਦੇ ਨਜ਼ਰ ਆਏ ਨੇ ਕਿਸਾਨ।
ਰਾਤ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਵਕਤ ਕਿ ਕਿਸ ਪੱਧਰ ਦੀ ਸੁਰੱਖਿਆ ਜਿਹੜੀ ਹੈਗੀ ਆ dallewal ਸਾਹਿਬ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ, ਕਿਉਂਕਿ ਛੇ ਪੱਧਰੀ ਸੁਰੱਖਿਆ ਦੀ ਗੱਲ ਕਿਸਾਨ ਨੇਤਾਵਾਂ ਵੱਲੋਂ ਕਹੀ ਜਾ ਰਹੀ ਹੈ ਕਿ ਇਸ ਵਕਤ dallewal ਸਾਹਿਬ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਇਹ ਪਹਿਲਾ ਪੜਾਅ ਤੁਸੀਂ ਕਹਿ ਸਕਦੇ ਆ ਕਿ ਇਸ ਵਕਤ ਤੁਸੀਂ ਦੇਖ ਰਹੇ ਹੋ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨੇ, ਇਹ ਵਾਲੰਟੀਅਰ ਨੇ ਜਿਨ੍ਹਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਪਹਿਰਾ ਦਿੱਤਾ ਜਾ ਰਿਹਾ ਹੈ। ਦੇਸ਼ੀ ਜਿਹੜੀ ਦੇਸੀ ਭਾਸ਼ਾ ਹੈ ਉਹਦੇ ਵਿੱਚ ਕਹਿੰਦੇ ਹੁੰਦੇ ਕਿ ਰਾਤ ਨੂੰ ਜਦੋਂ ਪਿੰਡ ਦੇ ਵਿੱਚ ਪਹਿਰਾ ਦੇਣਾ ਹੁੰਦਾ ਹੈ ਤਾਂ ਪਿੰਡ ਵਾਸੀਆਂ ਵੱਲੋਂ ਜਿਹੜੇ ਕੁਝ ਮੁੰਡੇ ਚੁਣੇ ਜਾਂਦੇ ਆ ਤੇ ਉਹਨਾਂ ਦੀ ਵਾਰੀ-ਵਾਰੀ ਡਿਊਟੀ ਲਗਾ ਦਿੱਤੀ ਜਾਂਦੀ ਹੈ ਤੇ ਲਗਾਤਾਰ ਉਹਨਾਂ ਨੂੰ ਉਹ ਡਿਊਟੀ ਨੂੰ ਅੰਜਾਮ ਦਿੰਦੇ ਨੇ ਤਾਂ ਕਿ ਕੋਈ ਬਾਹਰੀ ਵਿਅਕਤੀ ਪਿੰਡ ਦੇ ਵਿੱਚ ਦਾਖਲ ਨਾ ਹੋ ਸਕੇ। ਕੁਝ ਅਜਿਹਾ ਹੀ ਮਾਹੌਲ ਇਸ ਜਗ੍ਹਾ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਇੱਕ ਭਾਈ ਸਾਹਿਬ ਨੇ ਜਿਨ੍ਹਾਂ ਵੱਲੋਂ ਜਿਹੜੀ ਗੱਡੀ ਵੀ ਇਸ ਵਕਤ ਮੋਰਚੇ ਦੇ ਅੰਦਰ ਜਾ ਰਹੀ ਆ, ਭਾਵੇਂ ਉਹ ਲੰਗਰ ਦੀ ਸੇਵਾ ਲੈ ਕੇ ਜਾ ਰਹੀ ਹੋਵੇ, ਭਾਵੇਂ ਕਿਸੇ ਹੋਰ 'ਚ ਕੋਈ ਰਸਦ ਲੈ ਕੇ ਜਾ ਰਹੀ ਹੋਵੇ, ਭਾਵੇਂ ਜਿਹੜੇ ਉਹ ਕਿਸਾਨ ਨੇ ਜਿਹੜੇ ਉਹ ਇਸ ਵਕਤ khanauri ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਪਾਉਣ ਦੇ ਲਈ ਪਹੁੰਚ ਰਹੇ ਨੇ, ਉਹਨਾਂ ਦੇ ਵੀ ਨੰਬਰ ਇਸ ਵਕਤ ਨੋਟ ਕੀਤੇ ਜਾ ਰਹੇ ਨੇ। ਆਗੂ ਸਾਡੇ ਨਾਲ ਮੌਜੂਦ ਨੇ। ਸਰ, ਕੀ ਪ੍ਰੋਸੈਸ ਕੀ ਹੈ ਸਾਰੀ ਇੱਥੇ ਜਦੋਂ ਕੋਈ ਗੱਡੀ ਆਉਂਦੀ ਹੈ, ਕਿੱਦਾਂ ਕਰਦੇ ਹੋ?
ਪ੍ਰੋਸੈਸ ਇਹ ਆ ਵੀ ਇੱਥੇ ਪ੍ਰਸ਼ਾਸਨ ਜਿਹੜਾ ਸੀ ਉਹ ਛੱਬੀ ਤਰੀਕ ਨੂੰ ਧੱਕਾ ਕਰ ਗਿਆ ਸੀ, dallewal ਸਾਹਿਬ ਨੂੰ ਲੈ ਗਿਆ ਸੀ ਚੱਕ ਕੇ। ਉਸ ਤੋਂ ਬਾਅਦ ਜਿਹੜਾ ਇੱਥੇ ਹੁਣ ਸਾਡਾ ਡੇਲੀ ਜਿਹੜਾ ਹੈਗਾ ਚੌਵੀ ਘੰਟਿਆਂ ਦਾ ਨਾਕਾ, ਹਰ ਗੱਡੀ ਅਸੀਂ ਚੈੱਕ ਕਰਕੇ ਨੰਬਰ ਨੋਟ ਕਰਕੇ ਜਿਹੜਾ ਉਹ ਅੰਦਰ ਜਾਣ ਦਿੰਦੇ ਆ, ਚਾਹੇ ਉਹ ਸਾਡੀ ਆਪਦੀ ਗੱਡੀ ਹੋਵੇ, ਚਾਹੇ ਉਹ ਕਿਸੇ ਦੀ ਗੱਡੀ ਹੋਵੇ। ਜਿਹੜੀਆਂ ਪ੍ਰਸ਼ਾਸਨ ਦੀਆਂ ਗੱਡੀਆਂ ਜਾਂ ਲੀਡਰਾਂ ਦੀਆਂ ਗੱਡੀਆਂ, ਉਹ ਅਸੀਂ ਇੱਕ ਅੱਧਾ ਗਨਮੈਨ ਉਹਨਾਂ ਦੇ ਨਾਲ ਜਾਣ ਦਿੰਦੇ ਆ, ਬਾਕੀ ਗੱਡੀਆਂ ਜਿਹੜੀਆਂ ਸਾਰੀਆਂ ਉਹਨਾਂ ਦੀ ਬਾਹਰ ਠੱਲਦੇ ਆ।
ਧੰਨਵਾਦ। ਸੋ ਫਿਲਹਾਲ ਇਹ ਤਸਵੀਰਾਂ ਨੇ khanauri ਬਾਰਡਰ ਦੀਆਂ ਤੇ ਇਹ ਪਹਿਲਾ ਤੁਸੀਂ ਕਹਿ ਸਕਦੇ ਕਿ ਐਂਟਰੈਂਸ ਆ ਜਿੱਥੋਂ ਮੋਰਚਾ ਲੱਗਿਆ ਹੋਇਆ। ਇਸ ਤੋਂ ਅੱਗੇ ਜਦੋਂ ਅਸੀਂ ਜਾਵਾਂਗੇ ਤਾਂ ਮੋਰਚੇ ਦੇ ਅੰਦਰ ਦਾ ਰਸਤਾ ਸ਼ੁਰੂ ਹੋ ਜਾਂਦਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇੱਥੋਂ ਕਰੀਬ ਅੱਧਾ ਕਿਲੋਮੀਟਰ ਦੀ ਜਿਹੜੀ ਦੂਰੀ ਆ ਤੈਅ ਕਰਕੇ ਜਿਹੜੀ ਮੁੱਖ ਸਟੇਜ ਆ ਉਹ ਆਉਂਦੀ ਆ ਤੇ ਲਗਾਤਾਰ ਇਸ ਜਗ੍ਹਾ ਤੋਂ ਉੱਤੇ ਜਿਹੜੀਆਂ ਵੀ ਗੱਡੀਆਂ ਆਉਂਦੀਆਂ ਨੇ ਜਾਂ ਜਿਹੜੇ ਵੀ ਵਿਅਕਤੀ ਆਉਂਦੇ ਨੇ ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ। ਖਾਸ ਤੌਰ ਤੇ ਜਿਹੜੀਆਂ ਗੱਡੀਆਂ ਆਉਂਦੀਆਂ ਨੇ ਉਹਨਾਂ ਦੇ ਨੰਬਰ ਨੋਟ ਕੀਤੇ ਜਾਂਦੇ ਨੇ, ਉਹਨਾਂ ਤੋਂ ਜਾਣਕਾਰੀ ਲਈ ਜਾਂਦੀ ਹੈ ਵੀ ਕਿਸ ਬਾਬਤ ਉਹ ਇੱਥੇ ਪਹੁੰਚ ਰਹੇ ਨੇ ਤੇ ਕੀ ਕਾਰਨ ਹੈ ਤੇ ਉਹਨਾਂ ਨੇ ਕੀ ਅੱਗੇ ਜਾ ਕੇ ਕੰਮ ਕਰਨਾ। ਜੇਕਰ ਉਹ ਰਸਦ ਲੈ ਕੇ ਆਉਂਦੇ ਤਾਂ ਰਸਦ ਦੀ ਜਿਹੜੀ ਡਿਟੇਲ ਆ ਉਹ ਵੀ ਉਹਨਾਂ ਵੱਲੋਂ ਨੋਟ ਕੀਤੀ ਜਾਂਦੀ ਆ।
khanauri ਬਾਰਡਰ ਤੇ ਵਾਤਾਵਰਣ ਕਾਰਕੁਨ ਸੋਨਮ ਵਾਂਗਚੁਕ ਪਹੁੰਚੇ। ਮਰਨ ਵਰਤ ਤੇ ਬੈਠੇ dallewal ਦਾ ਹਾਲਚਾਲ ਉਹਨਾਂ ਦੇ ਵੱਲੋਂ ਜਾਣਿਆ ਗਿਆ। ਕਿਸਾਨ ਲੀਡਰ ਦਾ ਮਰਨ ਵਰਤ ਤੇ ਬੈਠਣਾ ਚਿੰਤਾਜਨਕ ਹੈ, ਵਾਂਗਚੁਕ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਜਲਦ ਕਿਸਾਨਾਂ ਦਾ ਮਸਲਾ ਹੱਲ ਕਰੇ ਕੇਂਦਰ ਸਰਕਾਰ, ਕਿਸਾਨਾਂ ਦੀ ਮੰਗਾਂ ਮੰਨੇ ਕੇਂਦਰ ਸਰਕਾਰ, ਵਾਂਗਚੁਕ ਕਹਿੰਦੇ ਹੋਏ ਨਜ਼ਰ ਆਏ। ਸੋਨਮ ਵਾਂਗਚੁਕ ਕੇਂਦਰ ਸਰਕਾਰ ਦੇ ਖਿਲਾਫ ਲੱਦਾਖ ਤੋਂ ਦਿੱਲੀ ਤੱਕ ਮਾਰਚ ਕਰ ਚੁੱਕੇ ਨੇ। ਸੋਨਮ ਵਾਂਗਚੁਕ ਤੇ ਦੱਸ ਦਈਏ ਕਿ ਆਮਿਰ ਖਾਨ ਦੀ ਫਿਲਮ ਥ੍ਰੀ ਇਡੀਅਟਸ ਵੀ ਬਣੀ।
It is serious. Uh, it was not a conversation because he could hardly muster energy to interact. It was mainly to bring him the greetings, good wishes, and uh, warm support of the people of Ladakh. I was accompanied by youth leaders, and uh, I discussed with the leaders of Ladakh's movement, and they all wanted that we express uh, good wishes and support on behalf of all the people of Ladakh. Similarly, I appeal to all the citizens of the nation who eat food depends on our farmers and must have their sympathies with the farmers.
ਬੀਤੇ ਕੱਲ khanauri ਬਾਰਡਰ ਪਹੁੰਚੇ ਸਿਮਰਨਜੀਤ ਸਿੰਘ ਮਾਨ। ਸਿਮਰਨਜੀਤ ਸਿੰਘ ਮਾਨ ਨੇ dallewal ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਹਾਲਚਾਲ ਜਾਣਿਆ। ਸਭ ਦੇ ਵਿਚਾਲੇ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਜਲਦ ਮਾਮਲਾ ਹੱਲ ਕਰੇ, ਕਿਸਾਨਾਂ ਦੀਆਂ ਮੰਗਾਂ ਤੇ ਵਿਚਾਰ ਕੀਤਾ ਜਾਏ। ਆ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਕਹਿੰਦੇ ਹੋਏ ਨਜ਼ਰ ਆਏ। ਰਜਿੰਦਰ ਕੌਰ ਭੱਠਲ ਨੇ ਵੀ dallewal ਦੇ ਨਾਲ ਮੁਲਾਕਾਤ ਕੀਤੀ। ਦੋ ਵੱਖ ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, dallewal ਦਾ ਹਾਲ ਚਾਲ ਜਾਣਿਆ ਗਿਆ। ਪਹਿਲੀ ਤਸਵੀਰ ਹੈ ਸਿਮਰਨਜੀਤ ਸਿੰਘ ਮਾਨ ਦੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਨੇ, ਪ੍ਰਧਾਨ ਨੇ ਤੇ khanauri ਬਾਰਡਰ ਉੱਥੇ ਪਹੁੰਚੇ ਤੇ dallewal ਦਾ ਹਾਲ ਚਾਲ ਉਹਨਾਂ ਦੇ ਵੱਲੋਂ ਜਾਣਿਆ ਗਿਆ। ਦੂਸਰੀ ਤਸਵੀਰ ਹੈ ਸਾਬਕਾ ਸੀਐਮ ਪੰਜਾਬ ਦੇ ਰਜਿੰਦਰ ਕੌਰ ਭੱਠਲ, ਜੋ ਕਿ khanauri ਮੋਰਚੇ ਉੱਥੇ ਪਹੁੰਚੇ ਤੇ dallewal ਦੀ ਸਿਹਤ ਦਾ ਹਾਲ ਚਾਲ ਉਹਨਾਂ ਦੇ ਵੱਲੋਂ ਜਾਣਿਆ ਗਿਆ।
ਕਿ ਸੈਂਟਰ ਕੋਈ ਵੀ ਕਦਮ ਅਗਾਂਹ ਨੂੰ ਨਹੀਂ ਚੱਕ ਰਹੀ ਜਿਹਦੇ ਨਾਲ ਅਸੀਂ dallewal ਸਾਹਿਬ ਨੂੰ ਬਚਾ ਸਕੀਏ। ਉਹਨਾਂ ਦੇ ਜਿਹੜੇ ਗੁਰਦੇ ਹੈ, ਜਿਗਰਾ ਹੈ, ਫੇਫੜੇ ਹੈ, ਉਹਨਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ। ਤੇ ਫਿਰ ਉਸ ਤੋਂ ਬਾਅਦ ਫੈਸਲਾ ਸੈਂਟਰ ਨੇ ਜੇ ਕਰਨਾ ਹੈ, ਉਹਦਾ ਫਾਇਦਾ ਨਹੀਂ ਰਹੂਗਾ। ਉਹ ਫਿਰ ਜਬਰਨ ਸੈਂਟਰ ਨੂੰ ਕਰਨਾ ਪਊਗਾ। ਜੇ dallewal ਸਾਹਿਬ ਦੀ ਸਿਹਤ ਖਰਾਬ ਹੋ ਕੇ ਜ਼ਿਆਦਾ ਖਰਾਬ ਹਾਲਾਤ ਹੋ ਜਾਣ। ਸੋ ਮੈਂ ਬੇਨਤੀ ਕਰਦਾ ਕਿ Supreme Court ਜਿਸ ਨੇ ਨੋਟਿਸ ਲਿਆ ਹੋਇਆ ਹੈ, ਉਹ ਸਿਰਫ ਪੰਜਾਬ ਸਰਕਾਰ ਨੂੰ ਨਾ ਕਹਿਣ ਕਿ ਇਹ ਮਸਲਾ ਹੱਲ ਕਰਨ, ਕਿਉਂ ਕਰਕੇ ਪੰਜਾਬ ਸਰਕਾਰ ਦੇ ਕੋਲੇ ਕੋਈ ਬਲ ਨਹੀਂ ਹੈ ਕਿ ਏਡਾ ਵੱਡਾ ਮਸਲਾ ਕਿਸਾਨਾਂ ਦਾ ਹੱਲ ਕਰਨ।
ਲੇਕਿਨ ਅੱਜ ਜੋ ਇੱਥੇ ਹੋ ਰਿਹਾ ਪੰਜਾਬ ਦੇ ਵਿੱਚ, ਇਹਨੂੰ ਦੇਖ ਕੇ ਮੈਂ ਕਹਿੰਦੀ ਹਾਂ ਵੀ ਮੈਂ ਅੱਗੇ ਵੀ ਦੱਸ ਕੇ ਹਟੀ ਹਾਂ, ਚਲੋ ਇਹ ਕੋਈ ਬਾਰ-ਬਾਰ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਸੁੱਤੇ ਪਏ ਉੱਠ ਕੇ ਸਾਨੂੰ ਆਪਣੇ ਨੀਂਦਾਂ ਟੁੱਟਦੀਆਂ ਆ ਕੇ ਸੁੱਤੇ ਪਏ ਉੱਠ ਕੇ ਸਾਨੂੰ ਸੜਕਾਂ ਭਰਦੀਆਂ ਰੋਂਦੇ ਹਾਂ ਤੇ ਕਈ ਵਾਰੀ ਸੱਚੀ ਗੱਲ ਹੈ, ਸ਼ਿਕਵੇ ਵੀ ਰੱਬ ਦੇ ਨਾਲ ਕਰਦੇ ਹਾਂ ਕਿ ਸਾਡਾ ਹੀ ਇਮਤਿਹਾਨ ਕਿਉਂ ਲਿਆ ਜਾਂਦਾ ਹੈ, ਸਾਡੇ ਪੰਜਾਬੀਆਂ ਦਾ ਇਮਤਿਹਾਨ ਕਿਉਂ ਲਿਆ ਜਾਂਦਾ ਹੈ। ਇਹੋ ਜਿਹੀ ਬੇਇਨਸਾਫੀ ਤਾਂ ਦੁਨੀਆ 'ਚ ਨਹੀਂ ਮੈਂ ਕਿਤੇ ਦੇਖੀ ਹੋਣੀ ਕਿ ਗੌਰਮੈਂਟ ਕੋਈ ਕਰਕੇ ਮੁੱਕਰ ਜਾਵੇ ਗੱਲ।
ਉਹ ਸਵਿਟਜ਼ਰਲੈਂਡ ਦੀ ਸਰਕਾਰ ਹੈ, ਕਿਸੇ ਇਸ਼ੂ ਦੇ ਉੱਤੇ ਸਾਡਾ ਇੱਕ ਪੰਜਾਬੀ ਉੱਥੇ ਕੇਸ ਲੜ ਰਿਹਾ ਸੀਗਾ, ਉੱਥੇ ਜੋ ਫੈਸਲਾ ਹੋ ਗਿਆ ਕਰਨਾ ਪਿਆ, ਕਿੰਨੇ ਮਿਲੀਅਨ ਉਹਨਾਂ ਨੂੰ ਦੇਣਾ ਪਿਆ। ਸਰਕਾਰਾਂ ਬਾਹਰਲੇ ਮੰਨਦੀਆਂ ਨੇ ਤੇ ਇਹ ਸਰਕਾਰ ਇਹੋ ਜਿਹੀ ਢੀਠ ਹੈ। ਮੈਂ ਕਹਿੰਦਾ ਆਪਣਾ ਜਿਵੇਂ ਕਹਿੰਦੇ ਵੀ ਸ਼ਰਮਗੀ ਦੀ ਹੱਦ ਹੈ ਉਹਨਾਂ ਦੀ ਕਿ ਪਬਲਿਕ ਸਾਹਮਣੇ, ਲੋਕਾਂ ਸਾਹਮਣੇ, ਨੈਸ਼ਨਲੀ ਇੰਟਰਨੈਸ਼ਨਲੀ ਕਰਕੇ ਕਿਸੇ ਵਾਪਸ ਲੈਨੇ ਆ ਤੇ ਕਿਹੜੇ ਮੂੰਹ ਨਾਲ ਬੈਠੇ ਨੇ? ਉਹਨਾਂ ਦਾ ਉਹਨਾਂ ਦਾ ਦਿਨ ਲੰਘਦਾ ਕਿਵੇਂ, ਉਹਨਾਂ ਸੋਚ ਆਉਂਦੀ ਕਿਵੇਂ ਹੈ? ਸੋ ਉਹਨਾਂ ਨੂੰ ਫਿੱਟ ਲਾਹਨਤ ਤੋਂ ਸਰਕਾਰਾਂ ਨੂੰ।